ਕਬੀਰ ਹਜ ਕਾਬੇ ਹਉ ਜਾਏ ਥਾ, ਆਗੇ ਮਿਲਿਆ ਖੁਦਾਏ। ਸਾਈਂ ਮੁਝ ਸਿਉ ਲਰ ਪਰਿਆ, ਤੁਝੈ ਕਿਨ ਫੁਰਮਾਈ ਗਾਏ। ਜਿਵੇਂ ਕਿ ਆਪਾਂ ਪਿਛਲੇ ਦੋ ਤਿੰਨ ਸ਼ਲੋਕ ਸਰਵਣ ਕੀਤੇ ਸਨ, ਤਿੰਨ ਸ਼ਲੋਕ ਜਿਹੜੇ ਪੰਡਤ ਨੂੰ ਮੁਖਾਬਿਤ ਹੋ ਕੇ ਉਚਾਰਨ ਕੀਤੇ ਸੀ ਤੇ ਦੋ ਸ਼ਲੋਕ ਜੋ ਮੁਸਲਮਾਨ ਕਾਜ਼ੀ ਨੂੰ ਮੁਖਾਬਿਤ ਹੋ ਕੇ ਤੇ ਉਚਾਰਨ ਕੀਤੇ ਸਨ। ਉਹਨਾਂ ਸ਼ਲੋਕਾਂ ਦੇ ਅੰਦਰ ਕਬੀਰ ਸਾਹਿਬ ਜੀ ਨੇ ਉਹਨਾਂ ਕਾਜ਼ੀਆਂ ਨੂੰ ਤੇ ਉਹਨਾਂ ਪੰਡਤਾਂ ਨੂੰ ਇਹ ਗੱਲ ਕਹੀ ਸੀ ਕਿ ਭਾਈ ਤੁਸੀਂ ਜਿਹੜੀ ਇਹ ਬਲੀ ਦਿੰਦੇ ਹੋ ਧਰਮ ਦੇ ਨਾਮ ਤੇ, ਅਸਲ ਦੇ ਵਿੱਚ ਇਹ ਬੜਾ ਵੱਡਾ ਪਾਪ ਹੈ, ਇਹ ਬਹੁਤ ਵੱਡਾ ਪਾਪ ਹੈ। ਹੁਣ ਅੱਜ ਜਿਹੜਾ ਫਰਮਾਨ ਕੀਤਾ, ਕਹਿਣ ਲੱਗੇ ਕਬੀਰ ਹੱਜ ਕਾਬੇ ਹਉ ਜਾਏ ਥਾ। ਕਹਿਣ ਲੱਗੇ ਮੈਂ ਵੀ ਹੱਜ ਕਰਨ ਵਾਸਤੇ ਕਾਬੇ ਵੱਲ ਜਾ ਰਿਹਾ ਸੀ, ਮੈਂ ਵੀ ਤੁਰਿਆ ਸੀ ਘਰੋਂ। ਜਦੋਂ ਮੈਂ ਹੱਜ ਕਰਨ ਵਾਸਤੇ ਮੱਕੇ ਮਦੀਨੇ ਵੱਲ ਦੀ ਯਾਤਰਾ ਸ਼ੁਰੂ ਕੀਤੀ, ਹੱਜ ਕਾਬੇ ਹਉ ਜਾਏ ਥਾ, ਕਹਿਣ ਲੱਗੇ ਕਿ ਆਗੇ ਮਿਲਿਆ ਖੁਦਾਏ, ਉੱਥੇ ਮੈਨੂੰ ਅੱਗੋਂ ਖੁਦਾ ਮਿਲ ਪਿਆ। ਚਲੋ ਹੈ ਇੱਕ ਕਲਪਨਾ ਹੁੰਦੀ ਹੈ ਮਨ ਦੀ, ਇੱਕ ਜਿਵੇਂ ਕਵੀ ਦੀ ਮਨ ਦੀ ਉਡਾਰੀ ਹੁੰਦੀ ਹੈ, ਕਲਮ ਦੀ ਉਡਾਰੀ ਹੁੰਦੀ ਹੈ। ਉਹ ਕਹਿਣ ਲੱਗੇ ਕਿ ਮੈਂ ਜਦੋਂ ਕਾਬੇ ਜਾਣ ਲੱਗਾ, ਮੈਨੂੰ ਅੱਗਿਓਂ ਖੁਦਾ, ਅੱਗਿਓਂ ਅੱਲਾ ਮੈਨੂੰ ਮੋਹਰਿਓਂ ਮਿਲ ਗਿਆ, ਟੱਕਰ ਗਿਆ। ਕਹਿਣ ਲੱਗਿਆ ਕਿ ਫਿਰ ਮੈਨੂੰ ਪਤਾ ਕੀ ਹੋਇਆ, ਉਸ ਖੁਦਾ ਨੇ ਕੀ ਪੁੱਛਿਆ, ਉਹ ਤਾਂ ਮੇਰਾ ਜਿਹੜਾ ਸਾਈਂ ਸੀ, ਉਹ ਖੁਦਾ ਤਾਂ ਖੁਸ਼ ਹੋਣ ਦੀ ਥਾਂ ਤੇ ਮੇਰੇ, ਕਹਿਣ ਲੱਗੇ ਕਿ ਮੇਰੇ ਨਾਲ ਗੁੱਸੇ ਹੋ ਗਿਆ। ਉਹ ਤੇ ਮੇਰੇ ਨਾਲ ਸਾਈਂ ਮੁਝ ਸਿਉ ਲੜ ਪਰਿਆ, ਉਹ ਤਾਂ ਮੇਰੇ ਨਾਲ ਅੱਗਿਓਂ ਲੜ ਪਿਆ। ਅੱਲਾ ਤਾਂ ਮੇਰੇ ਨਾਲ ਮੇਰੇ ਮੇਰੇ ਨਾਲ ਲੜਾਈ ਕਰਨ ਲੱਗ ਗਿਆ। ਕਿਹੜੀ ਗੱਲ ਦੀ? ਕਹਿਣ ਲੱਗੇ ਤੁਝ ਕਿਨ ਫੁਰਮਾਈ, ਤੁਝੈ ਕਿਨ ਫੁਰਮਾਈ ਗਾਏ। ਕਹਿਣ ਲੱਗੇ ਕਿ ਅੱਲਾ ਮੈਨੂੰ ਕਹਿਣ ਲੱਗਿਆ ਕਿ ਮੈਨੂੰ ਇੱਕ ਗੱਲ ਦੱਸ, ਤੈਨੂੰ ਇਹ ਕਿਹੜੇ ਵੇਲੇ ਮੈਂ ਕਹਿ ਕੇ ਗਿਆ ਆ ਵੀ ਗਾਂ ਦੀ ਕੁਰਬਾਨੀ ਦੇਣ ਦੇ ਨਾਲ ਜਾਂ ਕਿਸੇ ਜੀਵ ਦੀ ਹੱਤਿਆ ਦੇਣ ਦੇ ਨਾਲ ਮੈਂ ਖੁਸ਼ ਹੋਊਂਗਾ, ਮੈਂ ਕਿਹੜੇ ਟਾਈਮ ਤੈਨੂੰ ਕਹਿ ਕੇ ਗਿਆ? ਹੁਣ ਇਹ ਕੋਈ ਦੱਸੋ ਵੀ ਕਿਸੇ ਕੋਈ ਲਿਖਿਆ ਕਿਤੇ ਜਾਂ ਕਿਸੇ ਰੱਬ ਨੇ ਆਣ ਕੇ ਉਪਦੇਸ਼ ਦਿੱਤਾ ਬੰਦੇ ਨੂੰ ਵੀ ਤੁਸੀਂ ਮੇਰੇ ਨਾਮ ਤੇ ਕੁਰਬਾਨੀਆਂ ਦਿਆ ਕਰੋ? ਬੰਦੇ ਨੇ ਆਪਦੇ ਹਿਸਾਬ ਨਾਲ, ਹੁਣ ਜਿਹੜੀ ਸਮਝ ਲਓ ਕਿ ਲੋਕਾਂ ਨੇ ਰੱਬ ਵੀ ਆਪਦੇ ਹਿਸਾਬ ਨਾਲ ਬਣਾ ਲਏ ਆ। ਜਿਹੜੇ ਲੋਕ ਸ਼ਿਵ ਜੀ ਨੂੰ ਵਗੈਰਾ ਨੂੰ ਮੰਨਦੇ ਨੇ, ਜਿਹਦਾ ਚਿਲਮ ਪੀਣ ਨੂੰ ਜੀ ਕਰਦੇ, ਉਹਨਾਂ ਨੇ ਸ਼ਿਵ ਜੀ ਦੇ ਮੂੰਹ 'ਚ ਹੀ ਉਹ ਪਾ ਦਿੱਤਾ ਹੁੱਕਾ।
ਜਿਸ ਦਾ ਸ਼ਰਾਬ ਪੀਣ ਨੂੰ ਜੀ ਕਰਦਾ, ਉਹਨਾਂ ਨੇ ਮਾਤਾ ਦੇ ਦਰਬਾਰ 'ਚ ਪਟਿਆਲੇ ਵੇਖੋ ਕਿੰਨਾ ਉੱਥੇ ਘੱਟੋ ਘੱਟ ਚਲੋ ਮਾਤਾ ਨੂੰ ਹੀ ਸ਼ਰਾਬ ਪਿਆਉਣ ਕਿੱਡਾ ਵੱਡਾ ਧੱਬਾ ਲਾ ਦਿੱਤਾ ਮਾਤਾ ਦੇ। ਹੁਣ ਕੋਈ ਔਰਤ ਕਿੰਨਾ ਕੁ ਸ਼ਰਾਬ ਪੀ ਸਕਦੀ ਉੱਥੇ ਜੀ, ਪੇਟੀਆਂ ਦੇ ਪੇਟੀਆਂ। ਕਿੰਨੀਆਂ ਥਾਵਾਂ ਦੇ ਉੱਪਰ ਜਿੱਥੇ ਮਾਸ ਖਾਣ ਨੂੰ ਜੀ ਕੀਤਾ, ਉੱਥੇ ਲੋਕਾਂ ਨੇ ਇਹਨਾਂ ਜੀਵਾਂ ਨੂੰ ਚੜਾਉਣਾ ਸ਼ੁਰੂ ਕਰ ਦਿੱਤਾ ਰੱਬ ਦਾ ਨਾਂ ਲੈ ਕੇ। ਕਹਿਣ ਲੱਗੇ ਕਮਾਲ ਹੈ, ਖਾਣਾ ਪੀਣਾ ਤੁਸੀਂ ਆਪ ਹੁੰਦਾ, ਮੋਹਰ ਤੁਸੀਂ ਮੇਰੀ ਲਾਈ ਜਾਂਦੇ ਹੋ। ਸਾਈਂ ਮੁਝ ਸਿਉ ਲੜ ਪਰਿਆ, ਕਹਿਣ ਲੱਗੇ ਰੱਬ ਤਾਂ ਖੁਦਾ ਤੇ ਮੇਰੇ ਨਾਲ ਲੜ ਪਿਆ ਅੱਗਿਓਂ। ਤੁਝੇ ਕਿਨ ਫਰਮਾਈ ਗਾਏ, ਕਿ ਤੈਨੂੰ ਕਿਹਨੇ ਕਿਹਾ ਸੀ ਵੀ ਮੈਂ ਤੈਨੂੰ ਕਿਹਾ ਸੀਗਾ ਵੀ ਤੂੰ ਗਾਂ ਦੀ ਬਲੀ ਦੇ ਮੇਰੇ ਨਾਮ ਤੇ। ਤੁਸੀਂ ਐਵੇਂ ਜੀਵ ਹੱਤਿਆ ਕਰ ਕਰਕੇ ਤੇ ਉਲਟਾ ਲੋਕਾਂ ਨੂੰ ਤੋੜ ਰਹੇ ਹੋ ਇਸ ਪਾਸੇ ਤੋਂ, ਤੋਰਨਾ ਤਾਂ ਸੀ ਰੱਬ ਵਾਲੇ ਪਾਸੇ। ਅਗਲਾ ਸ਼ਲੋਕ ਫਰਮਾਨ ਕਰਦੇ ਨੇ, ਕਬੀਰ ਹਜ ਕਾਬੇ ਹੋਏ ਹੋਏ ਗਿਆ ਕੇਤੀ ਬਾਰ ਕਬੀਰ, ਸਾਈਂ ਮੁਝ ਮਹਿ ਕਿਆ ਖਤਾ ਮੁਖੋਂ ਨਾ ਬੋਲੇ ਪੀਰ। ਕਹਿਣ ਲੱਗੇ ਜਦੋਂ ਮੈਂ ਕਈ ਵਾਰੀ ਕਹਿਣ ਲੱਗੇ ਗਿਆ ਮੈਂ ਉੱਥੇ ਹੱਜ ਕੀਤੀ ਤੇ ਮੈਂ ਕਹਿਣ ਲੱਗੇ ਕਿ ਇਹ ਬੇਨਤੀ ਕੀਤੀ ਕਿ ਹੇ ਸਾਈਂ, ਹੇ ਪੀਰ ਜੀ, ਕਿਉਂਕਿ ਚਲੋ ਮੁਸਲਮਾਨ ਲੋਕ ਇਸ ਤਰੀਕੇ ਨਾਲ ਹੀ ਸੰਬੋਧਨ ਕਰਦੇ ਨੇ। ਕਹਿਣ ਲੱਗੇ ਮੈਂ ਵੀ ਉੱਥੇ ਜਾ ਕੇ ਬੇਨਤੀ ਇਹ ਕੀਤੀ ਕਿ ਮੈਂ ਹੇ ਵਾਹਿਗੁਰੂ, ਹੇ ਸਾਈਂ ਅੱਲਾ ਜੀ, ਮੈਂ ਤੇਰੇ ਘਰ ਕਾਬੇ ਦਾ ਦੀਦਾਰ ਕਰਨ ਲਈ ਗਿਆ ਹਾਂ। ਹਜ ਕਾਬੇ ਹੋਏ ਹੋਏ ਗਿਆ, ਇੱਕ ਵਾਰ ਨਹੀਂ ਕਈ ਵਾਰੀ ਮੈਂ ਗਿਆ। ਕੇਤੀ ਬਾਰ ਕਬੀਰ, ਕਈ ਵਾਰੀ ਜਾ ਕੇ ਮੈਂ ਵੇਖ ਲਿਆ। ਕਹਿਣ ਲੱਗੇ ਕਿ ਅੱਗੋਂ ਸਾਈਂ ਮੁਝ ਮਹਿ ਕਿਆ ਖਤਾ, ਕਹਿਣ ਲੱਗੇ ਹੇ ਖੁਦਾ ਤੂੰ ਮੇਰੇ ਨਾਲ ਗੱਲ ਵੀ ਨਹੀਂ ਕੀਤੀ, ਮੁਖੋਂ ਨਾ ਬੋਲੇ ਪੀਰ। ਕਹਿਣ ਲੱਗੇ ਤੂੰ ਤੇ ਮੇਰੇ ਵਿੱਚ ਤੂੰ ਕੀ ਖਤਾ ਐਸੀ ਵੇਖ ਰਿਹਾ ਹੈ ਜੋ ਹੱਜ ਅਤੇ ਕੁਰਬਾਨੀ ਨਾਲ ਵੀ ਬਖਸ਼ੇ ਨਹੀਂ ਗਏ। ਭਾਵ ਹੱਜ ਅਤੇ ਕੁਰਬਾਨੀ ਨਾਲ ਖੁਦਾ ਖੁਸ਼ ਨਹੀਂ ਹੁੰਦਾ। ਜੇ ਆਪਾਂ ਕਹਿ ਦਈਏ ਨਾ ਕਿ ਕੇਵਲ ਤੇ ਕੇਵਲ ਇੱਕ ਕਰਮਕਾਂਡ ਕਰਕੇ ਰੱਬ ਖੁਸ਼ ਹੋ ਜਾਵੇ, ਇਸ ਤਰ੍ਹਾਂ ਨਹੀਂ। ਜਾਣਨਹਾਰ ਪ੍ਰਭੂ ਪ੍ਰਵੀਨ, ਬਾਹਰ ਭੇਖ ਨਾ ਕਾਹੂ ਭੀਨ। ਬਾਹਰੀ ਦਿਖਾਵੇ ਨਾਲ ਨਹੀਂ, ਅੰਦਰ ਦੀ ਜਾਣਦਾ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਨੂੰ ਸਭ ਪਤਾ ਹੈ ਵੀ ਕਿਹੜਾ ਬੰਦਾ ਭਲਾ ਹੈ ਤੇ ਕਿਹੜਾ ਬੰਦਾ ਬੁਰਾ ਹੈ। ਹੁਣ ਆਪਦੇ ਮੁਖ ਤੋਂ ਤਾਂ ਸਾਰੇ ਕਹਿਣਗੇ ਅਸੀਂ ਚੰਗੇ, ਅਸੀਂ ਚੰਗੇ, ਪਰ ਉਹ ਤੇ ਪ੍ਰਮਾਤਮਾ ਨੇ ਆਪ ਹੀ ਸਮਝ ਲੈਣਾ ਹੈ ਨਾ ਕਿ ਕੌਣ ਚੰਗਾ ਤੇ ਕੌਣ ਮਾੜਾ ਹੈ। ਕਹਿਣ ਲੱਗੇ ਸਾਈਂ ਮੁਝ ਮੈਂ ਕਿਆ ਖਤਾ, ਕਹਿਣ ਲੱਗੇ ਉਹ ਸਾਈਂ ਮੈਨੂੰ ਦੱਸ ਤਾਂ ਦੇ ਮੇਰੇ 'ਚ ਕਮੀ ਗਲਤੀ ਕੀ ਹੈ। ਮੈਂ ਤੇਰੀ ਕੁਰਬਾਨੀ ਵੀ ਦੇ ਰਿਹਾ, ਮੈਂ ਤੇਰੀ ਹੱਜ ਵੀ ਕਰ ਰਿਹਾ ਕਰ ਰਿਹਾ, ਮੁਖੋਂ ਨਾ ਬੋਲੇ ਪੀਰ, ਮੈਨੂੰ ਤੇਰੇ ਦਰਸ਼ਨ ਫੇਰ ਵੀ ਨਹੀਂ। ਪਰ ਕਹਿਣ ਲੱਗੇ ਕਿ ਖੁਦਾ ਦਾ ਇਹ ਜਵਾਬ ਸੀ ਕਿ ਇਹਨਾਂ ਹੱਜ ਕਰਨਾ ਕੁਰਬਾਨੀਆਂ ਦੇਣ ਨਾਲ ਮੈਂ ਖੁਸ਼ ਨਹੀਂ ਹੋਵਾਂਗਾ। ਅਗਲਾ ਜਿਹੜਾ ਬਚਨ ਹੈ, ਕਬੀਰ ਜੀ ਜੋ ਮਾਰੈ ਜੋਰ ਕਰ, ਕਹਤੇ ਹੈ ਜੋ ਹਲਾਲ।
ਦਫ਼ਤਰ ਦਈ ਜਬ ਕਾਢ ਹੈ, ਹੋਏਗਾ ਕੌਣ ਹਵਾਲ। ਹੁਣ ਜਿਹੜਾ ਇਹ ਸ਼ਲੋਕ ਹੈ, ਇਹ ਵੀ ਕੁਰਬਾਨੀ ਬਲੀ ਦੇਣ ਦੇ ਬਾਰੇ 'ਚ ਹੀ ਚੇਤੇ ਰੱਖਣਾ। ਸਾਰੇ ਧਰਮਾਂ 'ਚ ਸਿੱਖ ਵੀ ਸਾਡੇ ਘੱਟ ਨਹੀਂ, ਉਹ ਵੀ ਕਈ ਵਾਰੀ ਕਹਿ ਦਿੰਦੇ ਨੇ ਜੀ ਅਸੀਂ ਚਲੋ ਕੋਈ ਸਮੇਂ ਸੀ, ਜੰਗਾਂ ਯੁੱਧਾਂ ਦੇ ਸਮੇਂ ਸੀ, ਉਸ ਦੀ ਆੜ ਲਈ ਹੋਈ ਹੈ ਨਾ। ਉਦੋਂ ਤੇ ਕੋਈ ਭੀੜ ਬਣੀ ਹੋਈ ਸੀ ਸਿੰਘਾਂ ਦੇ ਉੱਪਰ, ਉਦੋਂ ਤੇ ਇੱਥੋਂ ਤੱਕ ਮੀਰ ਮੰਨੂ ਦੇ ਦਰਬਾਰ ਦੀਆਂ ਕਹਾਣੀਆਂ ਚੱਲਦੀਆਂ ਨੇ। ਕਹਿਣ ਲੱਗੇ ਕਿ ਗਜ਼ਨੀ ਦੇ ਬਾਜ਼ਾਰਾਂ ਦੇ ਵਿੱਚ ਹਿੰਦੁਸਤਾਨ ਤੋਂ ਕਿਡਨੈਪ ਜਾਂ ਬੰਦੀ ਬਣਾ ਕੇ ਲਿਜਾਈਆਂ ਗਈਆਂ ਲੜਕੀਆਂ ਦੀ ਜਿਹੜੀ ਕੀਮਤ ਸੀ, ਲੜਕੀ ਦੀ ਇੱਕ ਟਕਾ ਕੀਮਤ ਸੀ ਤੇ ਕਿਸੇ ਸਿੱਖ ਦੇ ਜਿਹੜਾ ਸਿਰ ਦੀ ਕੀਮਤ ਅੱਸੀ ਟਕੇ ਸੀ, ਅੱਸੀ ਗੁਣਾ ਮਹਿੰਗਾ। ਉਹਨਾਂ ਨੇ ਕਿਹਾ ਸੀ ਸਿਰ ਵੱਢ ਕੇ ਲਿਆਓ ਸਿੱਖਾਂ ਦੇ, ਤੇ ਲੋਕਾਂ ਨੇ ਜਿਹੜਾ ਹੈ ਔਰਤਾਂ ਦੇ ਸਿਰ ਵੱਢ ਕੇ ਤੇ ਉਹਨਾਂ ਦੇ ਜਿਹੜਾ ਵਾਲਾਂ ਦਾ ਉੱਪਰ ਜੂੜਾ ਬਣਾ ਕੇ ਇਨਾਮ ਲੈਣੇ ਸ਼ੁਰੂ ਕਰ ਦਿੱਤੇ, ਬਰਛਿਆਂ ਨੇਜਿਆਂ ਤੇ ਟੰਗ ਟੰਗ ਕੇ ਲਿਜਾਣੇ। ਸਿੱਖਾਂ ਦੇ ਸਿਰਾਂ ਦੇ ਮੁੱਲ ਵੀ ਪਏ ਨੇ। ਕਹਿਣ ਲੱਗੇ ਕਿ ਉਦੋਂ ਤੇ ਚੱਲ ਉਹ ਸਮੇਂ ਸੀ, ਪਰ ਹੁਣ ਹੁਣ ਉਹ ਸਮਾਂ ਤਾਂ ਨਹੀਂ, ਹੁਣ ਤਾਂ ਗੱਲ ਕੁਝ ਹੋਰ ਹੈ। ਕਹਿਣ ਲੱਗੇ ਕਿ ਕਬੀਰ ਜੀ ਜੋ ਮਾਰੇ ਜੋਰ ਕਰ, ਕਹਤੇ ਹਹੇ ਜੋ ਹਲਾਲ। ਕਹਿਣ ਲੱਗੇ ਕਿ ਹੇ ਭਾਈ, ਜੋ ਲੋਕ ਧੱਕੇ ਦੇ ਨਾਲ, ਜ਼ੋਰ ਜ਼ੋਰਦਾਰੀ ਦੇ ਨਾਲ ਕਿਸੇ ਜੀਵ ਨੂੰ ਮਾਰਦੇ ਹਨ, ਪਰ ਆਖਦੇ ਹਨ ਕਿ ਇਹ ਜ਼ਬਰ ਕੀਤਾ ਹੋਇਆ ਮਾਸ, ਜ਼ਬਾ ਕੀਤਾ ਹੋਇਆ ਮਾਸ ਖੁਦਾ ਦੇ ਨਾਮ ਤੇ ਕੁਰਬਾਨੀ ਦੇ ਲਾਇਕ ਹੋ ਗਿਆ, ਹੁਣ ਰੱਬ ਖੁਸ਼ ਹੋਏਗਾ। ਕਹਿਣ ਲੱਗੇ ਜੀ ਜੋ ਮਾਰੇ ਜ਼ੋਰ ਕਰ, ਕਿਸੇ ਬੇਜ਼ਬਾਨ ਨੂੰ ਮਾਰਨਾ, ਉਸ ਦੀ ਜਾਨ ਲੈਣੀ। ਕਹਤੇ ਹੋਏ ਜੋ ਹਲਾਲ, ਤੇ ਲੋਕਾਂ ਨੂੰ ਕਹਿ ਰਹੇ ਕਿ ਹਲਾਲ ਦਾ ਇਹ ਚੰਗਾ ਬਖਸ਼ਣਯੋਗ ਹੈ। ਕਹਿਣ ਲੱਗੇ ਨਹੀਂ, ਦਫ਼ਤਰ ਦਈ ਜਬ ਕਾਢ ਹੈ। ਦਈ ਦਾ ਮਤਲਬ ਹੈ ਜੋ ਜਿਸ ਤਰ੍ਹਾਂ ਆਪਾਂ ਬਹੀ ਖਾਤਾ ਕਹਿੰਦੇ ਆ, ਆਪਾਂ ਆਪਾਂ ਲਾਏ ਹੁੰਦੇ ਨੇ ਨਾ ਦੁਕਾਨਾਂ ਤੇ ਬਹੀ ਖਾਤੇ। ਕਹਿਣ ਲੱਗੇ ਜਦੋਂ ਦਫ਼ਤਰ ਦਈ, ਜਦੋਂ ਰੱਬ ਦੀ ਦਰਗਾਹ ਦੇ ਵਿੱਚ ਤੇਰਾ ਬਹੀ ਖਾਤਾ ਕੱਢਿਆ ਨਾ, ਹੋਏਗਾ ਕੌਣ ਹਵਾਲ। ਫਿਰ ਇੱਕ ਗੱਲ ਦੱਸਦੀ ਵੀ ਤੇਰੇ ਵੱਲ ਦੀ ਗੱਲ ਕਰਨ ਵਾਲਾ ਉੱਥੇ ਹੋਣਾ ਕੋਈ ਨਹੀਂਗਾ, ਉੱਥੇ ਕਿਸੇ ਨੇ ਹਾਮੀ ਨਹੀਂ ਤੇਰੀ ਭਰਨੀ। ਗੁਰੂ ਨਾਨਕ ਸਾਹਿਬ ਜੀਆਂ ਦਾ ਇੱਕ ਬਚਨ ਹੈ ਜਿਸ ਵਿੱਚ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਕਹਿਣ ਲੱਗੇ ਕਿ ਭਾਈ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਚਲੋ ਮੈਂ ਤੇ ਟੂਕ ਮਾਤਰ ਅਰਥ ਕਰ ਦਿੰਦਾ, ਇਹ ਥੋੜਾ ਜਿਹਾ ਹੈ ਤਾਂ ਵਿਸ਼ੇ ਤੋਂ ਬਾਹਰ, ਪਰ ਕਿਉਂਕਿ ਇਹ ਸੰਬੰਧਿਤ ਇਸੇ ਨਾਲ ਹੀ ਹੈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਕਹਿਣ ਲੱਗੇ ਕਿਸੇ ਦਾ ਨਾ ਪਰਾਇਆ ਹੱਕ ਖਾਣਾ, ਕਿਸੇ ਦਾ ਹੱਕ ਮਾਰ ਕੇ ਖਾਣਾ, ਉਹ ਪਤਾ ਕਿੰਨੀ ਮਾੜੀ ਗੱਲ ਹੈ। ਉਸ ਸੂਅਰ, ਹੁਣ ਜਿਹੜੇ ਮੁਸਲਮਾਨ ਲੋਕ ਨੇ ਉਹ ਸੂਰ ਖਾਣ ਨੂੰ ਬਹੁਤ ਵੱਡਾ ਪਾਪ ਸਮਝਦੇ ਨੇ। ਉਸ ਗਾਏ ਤੇ ਹਿੰਦੂ ਲੋਕ ਜਿਹੜੇ ਨੇ ਉਹ ਗਾਂ ਦਾ ਮਾਸ ਖਾਣ ਨੂੰ ਬਹੁਤ ਵੱਡਾ ਪਾਪ ਸਮਝਦੇ ਨੇ। ਕਹਿਣ ਲੱਗੇ ਇੰਨਾ ਵੱਡਾ ਪਾਪ ਲੱਗਦਾ ਜੇਕਰ ਕਿਸੇ ਦਾ ਹੱਕ ਮਾਰ ਕੇ ਖਾਧਾ ਜਾਵੇ। ਤੇ ਅਗਲਾ ਬਚਨ ਹੈ, ਗੁਰ ਪੀਰ ਹਾਮਾ ਤਾਂ ਭਰੇ। ਜਿਹੜੇ ਰੱਬ ਨੂੰ ਤੁਸੀਂ, ਜਿਹੜੇ ਗੁਰੂ ਨੂੰ ਧਾਰਨ ਕੀਤਾ, ਰੱਬ ਦੀ ਦਰਗਾਹ 'ਚ ਤੇਰੀ ਹਾਮੀ ਤਾਂ ਭਰੇਗਾ। ਜਾਂ ਮੁਰਦਾਰ ਨਾ ਖਾਏ, ਜੇ ਤੂੰ ਆ ਮੁਰਦਾਰ ਆ ਪਰਾਇਆ ਹੱਕ ਨਾ ਖਾਧਾ ਹੋਊਗਾ ਤਾਂ, ਨਹੀਂ ਤਾਂ ਤੇਰੀ ਹਾਮੀ ਨਹੀਂ ਭਰਨੀ ਕਿਸੇ ਨੇ। ਉਹ ਰੱਬ ਦੀ ਕਚਹਿਰੀ 'ਚ ਝੂਠੀਆਂ ਗਵਾਹੀਆਂ ਨਹੀਂ ਜੀ ਚੱਲਦੀਆਂ। ਇੱਥੇ ਤਾਂ ਕੋਰਟ ਦੇ ਬਾਹਰ ਹੀ ਬੈਠੇ ਹੁੰਦੇ ਨੇ ਬੰਦੇ, ਦੋ ਪੰਜ ਸੌ ਰੁਪਈਆ ਹੁਣੇ ਗਵਾਹੀ ਦਿੰਦੇ ਆ, ਦੋ ਹਜ਼ਾਰ ਰੁਪਈਆ, ਪਰ ਰੱਬ ਦੀ ਦਰਗਾਹ ਵਿੱਚ ਨਹੀਂ। ਇੱਥੇ ਤਾਂ ਬਹੁਤ ਕੁਝ ਦੁਨਿਆਵੀ ਅਦਾਲਤਾਂ ਦੇ ਨਾਲ ਨਾ ਤੋਲੀਏ ਉਸ ਰੱਬ ਦੀ ਅਦਾਲਤ ਨੂੰ। ਉਹ ਤੇ ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ। ਇੱਥੇ ਤਾਂ ਕਹਿੰਦੇ ਨੇ ਕਿ ਵਕੀਲ ਲੋਕ ਜਿਹੜੇ ਹੁੰਦੇ ਨੇ ਉਹਨਾਂ ਨੇ ਦੋ ਕਿਤਾਬਾਂ ਰੱਖੀਆਂ ਹੁੰਦੀਆਂ ਨੇ, ਇੱਕ ਸੱਚ ਦੀ ਇੱਕ ਝੂਠ ਦੀ, ਕਿ ਦੱਸੋ ਤੁਹਾਨੂੰ ਚਾਹੀਦਾ ਕੀ ਹੈ, ਸੱਚ ਨੂੰ ਝੂਠ ਬਣਾਉਣਾ ਹੈ ਕਿ ਝੂਠ ਨੂੰ ਸੱਚ ਬਣਾਉਣਾ ਹੈ। ਪਰ ਰੱਬ ਦੀ ਦਰਗਾਹ ਵਿੱਚ ਇਸ ਤਰ੍ਹਾਂ ਦਾ ਕੁਝ ਨਹੀਂ। ਉੱਥੇ ਜੋ ਸੱਚ ਹੈ ਸੱਚ ਹੈ। ਦਫ਼ਤਰ ਦਈ ਜਬ ਕੱਢ ਹੈ, ਜਦੋਂ ਦੀ ਦਰਗਾਹ ਦੇ ਵਿੱਚ ਬਹੀ ਖਾਤੇ ਖੁੱਲਣੇ ਨੇ, ਹੋਏਗਾ ਕੌਣ ਹਵਾਲ, ਫੇਰ ਕੌਣ ਤੇਰੀ ਗਵਾਹੀ ਦੇਵੇਗਾ। ਇੱਕ ਸ਼ਲੋਕ ਨਾਲ ਆਪਾਂ ਹੋਰ ਜੁੜ ਲਈਏ। ਕਬੀਰ ਸਾਹਿਬ ਜੀ ਫਰਮਾਨ ਕਰਦੇ ਨੇ, ਕਬੀਰ ਜੋਰ ਕੀਆ ਸੋ ਜ਼ੁਲਮ ਹੈ, ਲੈ ਜਵਾਬ ਖੁਦਾਏ, ਦਫ਼ਤਰ ਲੇਖਾ ਨਿਕਸੈ ਮਾਰ ਮੁਹੇ ਮੁਖਾਏ। ਕਹਿਣ ਲੱਗੇ ਚੇਤੇ ਰੱਖੀ, ਇਸ ਦੁਨੀਆ ਤੇ ਤੇ ਮਨ ਆਈਆਂ ਕਰੀ ਜਾਂਦਾ, ਜੋ ਤੇਰਾ ਮਨ ਕਰਦਾ ਕਰਦਾ, ਤੂੰ ਘੱਟ ਨਹੀਂ ਕਰ ਰਿਹਾ, ਜਿੱਥੇ ਤੱਕ ਤੇਰੀ ਪੇਸ਼ ਚੱਲਦੀ ਹੈ। ਪਰ ਇੱਕ ਗੱਲ ਚੇਤੇ ਰੱਖੀ, ਕਬੀਰ ਜੋਰ ਕੀਆ ਸੋ ਜ਼ੁਲਮ ਹੈ। ਕਿਸੇ ਦੇ ਨਾਲ ਧੱਕਾ ਕਰਨਾ, ਧੱਕੇਸ਼ਾਹੀ ਕਰਨੀ, ਆਪਣੀ ਤਾਕਤ ਦੇ ਬਲ ਤੇ ਸਿਰ ਤੇ ਕਿਸੇ ਨਿਰਦੋਸ਼, ਕਿਸੇ ਨਿਰਜੀਵ ਨੂੰ, ਕਿਸੇ ਬੇਜ਼ੁਬਾਨ ਨੂੰ ਮਾਰਨਾ, ਜਾਂ ਕਿਸੇ ਕਿਸੇ ਦਾ ਵੀ ਹੱਕ, ਕਿਸੇ ਆਪਦੇ ਤੋਂ ਕਮਜ਼ੋਰ ਬੰਦੇ ਦਾ ਹੱਕ ਮਾਰ ਕੇ ਖਾਣਾ, ਜੋਰ ਕੀਆ ਸੋ ਜ਼ੁਲਮ ਹੈ, ਬਹੁਤ ਵੱਡਾ ਜ਼ੁਲਮ ਹੈ ਇਹ। ਜੇਕਰ ਤੈਨੂੰ ਪ੍ਰਮਾਤਮਾ ਨੇ ਕੁਛ ਮਾੜਾ ਮੋਟਾ ਕੁਝ ਤਾਕਤ ਬਖਸ਼ੀ ਹੈ, ਚਾਹੇ ਪੈਸੇ ਦੇ ਪੱਖੋਂ ਹੋਵੇ, ਚਾਹੇ ਸਰੀਰਕ ਪੱਖੋਂ ਹੋਵੇ, ਚਾਹੇ ਰੁਤਬੇ ਦੇ ਪੱਖੋਂ ਹੋਵੇ, ਤੇ ਆਪ ਤੋਂ ਕਮਜ਼ੋਰਾਂ ਨੂੰ ਇੰਨਾ ਕਿਉਂ ਦੱਬਦਾ, ਇੰਨਾ ਦਬਾ ਕਿਉਂ ਰਿਹਾ? ਕਹਿਣ ਲੱਗੇ ਜੋਰ ਕੀਆ ਸੋ ਜ਼ੁਲਮ ਹੈ, ਲੈ ਜਵਾਬ ਖੁਦਾਏ। ਇਹਦਾ ਜਵਾਬ ਲੈਣਾ ਰੱਬ ਨੇ, ਜਵਾਬ ਦੇਣਾ ਪੈਣਾ। ਠੀਕ ਹੈ, ਜਿਹੜਾ ਨਹੀਂ ਹੁਣ ਲੋਕ ਤੇ ਇੱਥੋਂ ਤੱਕ ਕਹਿ ਦਿੰਦੇ, ਕਹਿਣ ਲੱਗੇ ਜੀ ਆ ਜੱਗ ਮਿੱਠਾ ਅੱਗਾ ਕਿਹਨੇ ਡਿੱਠਾ, ਲਓ ਜੀ ਮਿਲ ਗਈ ਛੁੱਟੀ, ਕਰੋ ਜੋ ਮਰਜ਼ੀ। ਪਰ ਚੇਤੇ ਰੱਖਣਾ ਇਹ ਗੱਲ ਨਹੀਂ ਹੁੰਦੀ। ਜਿਹੜੇ ਪ੍ਰਮਾਤਮਾ ਨੇ ਐਡੀ ਵੱਡੀ ਸ੍ਰਿਸ਼ਟੀ ਸਾਜੀ ਹੈ, ਕੀੜੀ ਤੋਂ ਲੈ ਕੇ ਹਾਥੀ ਤੱਕ ਖਾਣ ਦਾ ਪ੍ਰਬੰਧ ਕਰ ਰਿਹਾ ਹੈ। ਚੇਤੇ ਰੱਖਣਾ, ਆਪਾਂ ਬਰਸਾਤ ਪੈ ਰਹੀ ਹੈ, ਆਪਾਂ ਕਹਿ ਰਹੇ ਜੀ ਰੱਬ ਮਾੜਾ ਕਰ ਰਿਹਾ, ਕੀ ਪਤਾ ਪ੍ਰਮਾਤਮਾ ਨੇ ਕਿਹੜੇ ਜੀਵ ਨੂੰ ਦੀ ਪੁਕਾਰ ਸੁਣੀ ਹੈ, ਕੀ ਪਤਾ ਉਹਦੀ ਕੀ ਪਲਾਨ ਨੇ, ਉਹਨੇ ਕਿਹੜੇ ਜੀਵਾਂ ਦੀ ਪੁਕਾਰ ਸੁਣ ਕੇ, ਉਹ ਕੋਈ ਨਿਰਾ ਬੰਦਿਆਂ ਦੀ ਥੋੜੀ ਸੁਣੀ ਜਾਏਗਾ।
ਕਿਹੜੇ ਜੀਵਾਂ ਨੂੰ ਇਸ ਟਾਈਮ ਧਰਤੀ ਤੇ ਕਿਹੜੀ ਚੀਜ਼ ਨੂੰ ਪਾਣੀ ਦੀ ਬਹੁਤ ਜ਼ਰੂਰਤ ਸੀ, ਪ੍ਰਮਾਤਮਾ ਨੇ ਸਾਰਿਆਂ ਦੀਆਂ ਅਰਦਾਸਾਂ ਸੁਣਨੀਆਂ ਨੇ। ਜੇ ਇਕੱਲੇ ਬੰਦਿਆਂ ਦੀਆਂ ਸੁਣੀ ਜਾਵੇ, ਬਾਕੀ ਜੀਵ ਜੰਤੂ ਤੇ ਖਤਮ ਹੀ ਕਰ ਦਈਏ ਧਰਤੀ ਤੋਂ। ਕਹਿਣ ਲੱਗੇ ਕਬੀਰ ਜੋਰ ਕੀਆ ਸੋ ਜ਼ੁਲਮ ਹੈ, ਲੈ ਜਵਾਬ ਖੁਦਾਏ। ਰੱਬ ਨੇ ਜਵਾਬ ਮੰਗਣਾ ਹੈ। ਅਗਲਾ ਬਚਨ ਕਹਿਣ ਲੱਗੇ ਦਫ਼ਤਰ ਲੇਖਾ ਨਿਕਸੈ। ਜਦੋਂ ਦਫ਼ਤਰ ਦੇ ਵਿੱਚ, ਚਲੋ ਇਹ ਨਾ ਵੈਸੇ ਉਰਦੂ ਦਾ ਸ਼ਬਦ ਹੈ ਦਫ਼ਤਰ, ਇਹ ਇਹਦਾ ਦਰਬਾਰ ਵੀ ਕਹਿ ਸਕਦੇ ਆ, ਕੋਰਟ ਵੀ ਕਹਿ ਸਕਦੇ ਆ, ਕਚਹਿਰੀ ਵੀ ਕਹਿ ਸਕਦੇ ਇਹਨੂੰ। ਕਹਿਣ ਲੱਗੇ ਜਦੋਂ ਰੱਬ ਦੀ ਕਚਹਿਰੀ ਦੇ ਵਿੱਚ ਤੇਰਾ ਲੇਖਾ ਜੋਖਾ ਕੱਢਿਆ ਜਾਣਾ ਹੈ ਨਾ, ਪਤਾ ਲੱਗਣਾ ਲਿਸਟ ਤਿਆਰ ਸਾਰੀ ਵੀ ਇੰਨੇ ਕੁ ਪੁੰਨ ਕੀਤੇ, ਇੰਨੇ ਕੁ ਪਾਪ ਕੀਤੇ। ਵੈਸੇ ਪਾਪਾਂ ਦੇ ਅੱਗੇ ਪੁੰਨ ਦੀ ਕੋਈ ਬਸਾਤ ਨਹੀਂ। ਇੱਕ ਗੁਰਬਾਣੀ ਵਿੱਚ ਬਚਨ ਆਉਂਦਾ ਹੈ, ਉਹ ਕਹਿਣ ਲੱਗੇ ਕਿ ਉੱਥੇ ਜਾ ਕੇ ਨਾ ਲੇਖਾ ਜੋਖਾ ਨਾ ਕਰਨ ਲੱਗ ਜਿਆ ਜੇ ਰੱਬ ਮੂਹਰੇ। ਲੇਖੈ ਕਤੂ ਨਾ ਛੁੱਟੀਐ ਖਿਨ ਖਿਨ ਭੁੱਲਣ ਹਾਰ। ਲੇਖਾ ਕਰਕੇ ਥੋੜੀ ਰੱਬ ਤੋਂ ਛੁੱਟ ਸਕਦੇ ਆ ਆਪਾਂ। ਇੱਕ ਪੁੰਨ ਕਰਦੇ ਆ, ਵੀਹ ਪਾਪ ਕਰਦੇ ਆ ਉਹਦੀ ਜਿਹੜੀ ਐਵਜ ਦੇ ਵਿੱਚ। ਕਹਿਣ ਲੱਗੇ ਲੇਖੈ ਕਤੂ ਨਾ ਛੁੱਟੀਐ ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰਾ ਬਖਸ਼ ਲੈ ਨਾਨਕ ਪਾਰ ਉਤਾਰ। ਬਸ ਆਹੀ ਅਰਦਾਸ ਕਰੀਏ ਕਿ ਵਾਹਿਗੁਰੂ ਲੇਖਾ ਜੋਖਾ ਕਰਕੇ ਕਿਤੇ ਵੀ ਮੈਂ ਪੁੰਨ ਬੜੇ ਕਰਦਾ ਨਹੀਂ, ਬਹੁਤ ਥੋੜੇ ਨੇ। ਲੇਖੈ ਕਤੂ ਨਾ ਛੁੱਟੀਐ, ਲੇਖਾ ਜੋਖਾ ਕਰਕੇ ਤੇ ਛੁੱਟੇ ਹੀ ਨਹੀਂ ਜਾਣਾ, ਉੱਥੇ ਤਾਂ ਹੱਥ ਹੀ ਬੰਨਣੇ ਪੈਣੇ ਆ। ਕਹਿਣ ਲੱਗੇ ਦਫ਼ਤਰ ਲੇਖਾ ਨਿਕਸੈ, ਜਦੋਂ ਦਫ਼ਤਰ ਦੇ ਵਿੱਚ ਰੱਬ ਦੀ ਕਚਹਿਰੀ ਵਿੱਚ ਤੇਰਾ ਲੇਖਾ ਕੱਢਿਆ ਗਿਆ ਨਾ, ਮਾਰ ਮੂੰਹੇ ਮੂੰਹ ਖਾਏ, ਉਦੋਂ ਮਾਰ ਬੜੀ ਪੈਣੀ ਹੈ, ਮੂੰਹ ਦੇ ਉੱਪਰ ਮਾਰਾਂ ਪੈਣੀਆਂ ਨੇ। ਇਹਨਾਂ ਮਾਰਾਂ ਤੋਂ ਕਿਸੇ ਨੇ ਤੋਂ ਬਚਾਇਆ ਨਹੀਂ ਜਾਣਾ, ਬੜੀਆਂ ਸਜ਼ਾਵਾਂ ਤੈਨੂੰ ਗਾਂਹ ਦੀਆਂ ਭੁਗਤਣੀਆਂ ਪੈਣੀਆਂ ਨੇ। ਸਤਿਗੁਰੂ ਜੀ ਕਿਰਪਾ ਕਰਨੇ। ਪਾਵਨ ਪਵਿੱਤਰ ਬਚਨ।